ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਿੱਖਾਂਗੇ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਇੱਕ ਬਹੁਤ ਹੀ ਮਿੱਠੀ ਧੁਨ ਤੇ ਆਧਾਰਿਤ ਗੀਤ, ਜੋ ਕਿ ਆਪਾਂ ਪ੍ਰਭਾਤ ਫੇਰੀ ਵਿੱਚ ਢੋਲਕ ਦੇ ਨਾਲ ਵੀ ਗਾਇਨ ਕਰ ਸਕਦੇ ਹਾਂ। ਗੀਤ ਹੈ Takeya Mai Babar De Darbar ਇੱਕ ਮਸਤਾਨਾ ਜੋਗੀ। ਤੇ ਜਦੋਂ ਹਾਰਮੋਨੀਅਮ ਤੇ ਇਸ ਗੀਤ ਨੂੰ ਗਾਇਨ ਕੀਤਾ ਜਾਂਦਾ ਹੈ ਤੇ ਕਿਹੜੇ-ਕਿਹੜੇ ਸੁਰ ਲੱਗਦੇ ਹਨ, ਭੈਣਾਂ ਦੇ ਸਕੇਲ ਤੇ ਅੱਜ ਆਪਾਂ ਦੇਖਾਂਗੇ। ਪਹਿਲਾਂ ਆਪਾਂ ਇਸ ਗੀਤ ਨੂੰ ਸਰਵਣ ਕਰਦੇ ਹਾਂ ਤਬਲੇ ਦੇ ਨਾਲ ਤੇ ਫਿਰ ਸਿੱਖਾਂਗੇ ਕੱਲੇ-ਕੱਲੇ ਸੁਰ ਤੇ। Takeya Mai Babar De Darbar ਇੱਕ ਮਸਤਾਨਾ ਜੋਗੀ, Takeya Mai Babar De Darbar ਇੱਕ ਮਸਤਾਨਾ ਜੋਗੀ। Takeya Mai Babar De Darbar ਇੱਕ ਮਸਤਾਨਾ ਜੋਗੀ, Takeya Mai Babar De Darbar ਇੱਕ ਮਸਤਾਨਾ ਜੋਗੀ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਦਰਸ਼ਨ ਨੂੰ ਤਰਸੇ ਰਾਏ ਬੁਲਾਰ ਇੱਕ ਮਸਤਾਨਾ ਜੋਗੀ, ਦਰਸ਼ਨ ਨੂੰ ਤਰਸੇ ਰਾਏ ਬੁਲਾਰ ਇੱਕ ਮਸਤਾਨਾ ਜੋਗੀ। Takeya Mai Babar De Darbar ਇੱਕ ਮਸਤਾਨਾ ਜੋਗੀ, Takeya Mai Babar De Darbar ਇੱਕ ਮਸਤਾਨਾ ਜੋਗੀ। ਪਾਂਦੇ ਕੋਲ ਪੜ੍ਹਨੇ ਪਾਇਆ, ਪਾਂਦੇ ਨੂੰ ਆਪ ਪੜ੍ਹਾਇਆ। ਪਾਂਦੇ ਕੋਲ ਪੜ੍ਹਨੇ ਪਾਇਆ, ਪਾਂਦੇ ਨੂੰ ਆਪ ਪੜ੍ਹਾਇਆ। ਫੱਟੀ ਤੇ ਲਿਖਿਆ ਇੱਕ ਓੰਕਾਰ ਇੱਕ ਮਸਤਾਨਾ ਜੋਗੀ, ਫੱਟੀ ਤੇ ਲਿਖਿਆ ਇੱਕ ਓੰਕਾਰ ਇੱਕ ਮਸਤਾਨਾ ਜੋਗੀ। Takeya Mai Babar De Darbar ਇੱਕ ਮਸਤਾਨਾ ਜੋਗੀ, Takeya Mai Babar De Darbar ਇੱਕ ਮਸਤਾਨਾ ਜੋਗੀ, Takeya Mai Babar De Darbar ਇੱਕ ਮਸਤਾਨਾ।
ਜੋਗੀ। ਤੇ ਹੁਣ ਆਪਾਂ ਇਸ ਗੀਤ ਨੂੰ ਅਗਲੇ ਦੋ ਅੰਤਰੇ, ਜੋ ਕਿ ਸੇਮ ਟਿਊਨ ਤੇ ਹਨ ਅਤੇ ਸਥਾਈ, ਸਿੱਖਾਂਗੇ ਇਕੱਲੇ ਇਕੱਲੇ ਸੁਰ ਤੇ। ਦੇਖਦੇ ਹਾਂ ਪਹਿਲਾਂ ਸਥਾਈ।
Takeya Mai Babar De Darbar, Takeya Mai Babar De Darbar. ਪਾ ਸਾ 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 ਨੀ ਸਾ ਰੇ ਸਾ ਨੀ ਧਾ, ਪਾ ਸਾ ਸਾ ਨੀ ਸਾ ਰੇ ਸਾ ਨੀ ਧਾ। ਇੱਕ ਮਸਤਾਨਾ ਜੋਗੀ ਦਸ, ਇੱਕ ਮਸਤਾਨਾ ਜੋਗੀ, ਧਾ ਸਾ ਨੀ ਸਾ ਰੇ ਸਾ ਨੀ ਸਾ, ਇੱਕ ਮਸਤਾਨਾ ਜੋਗੀ।
ਇਸ ਤੋਂ ਬਾਅਦ ਕਾਲੂ ਦਾ, ਇੱਕ ਇੱਥੋਂ ਵੀ ਸਟਾਰਟ ਕਰ ਸਕਦੇ ਹਾਂ।
ਕਾਲੂ ਦਾ ਪੁੱਤਰ ਪਿਆਰਾ,
ਜਾਂ ਫਿਰ
ਕਾਲੂ ਦਾ ਪੁੱਤਰ ਪਿਆਰਾ।
ਦੋਨਾਂ ਤਰੀਕੇ ਨਾਲ ਆਪਾਂ ਸੁਰ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਲੱਗ ਰਹੇ ਹਨ।
ਕਾਲੂ ਦਾ ਸਾ ਧਾ ਸਾ ਪੁੱਤਰ ਪਿਆਰਾ, ਰੇ ਗਾ ਗਾ ਰੇ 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 ਗਾ ਮ ਰੇ ਗਾ ਗਾ ਮ ਰੇ ਗਾ ਗਾ ਰੇ ਰੇ ਗਾ ਗਾ ਮ। ਕਾਲੂ ਦਾ ਪੁੱਤਰ ਪਿਆਰਾ।
ਦੂਸਰਾ ਹੈ
ਕਾਲੂ ਦਾ ਪੁੱਤਰ ਪਿਆਰਾ, ਧਾ ਧਾ ਸਾ ਰੇ ਗਾ ਰੇ ਗਾ ਮਾ। ਤ੍ਰਿਪਤਾ ਦੀ ਅੱਖ ਦਾ ਤਾਰਾ, ਮ ਗਾ ਰੇ ਸਾ ਰੇ ਗਾ ਸਾ।
ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ।
ਫਿਰ ਅੱਗੇ ਦਰਸ਼ਨ ਨੂੰ ਤਰਸੇ ਰਾਏ ਬੁਲਾਰ, ਜੋ ਕਿ ਸੇਮ ਟਿਊਨ ਹੈ, Takeya Mai Babar De Darbar.
ਦਰਸ਼ਨ ਨੂੰ ਤਰਸੇ ਰਾਏ ਬੁਲਾਰ, ਇੱਕ ਮਸਤਾਨਾ ਜੋਗੀ।
ਫਿਰ Takeya Mai Babar De Darbar, ਇੱਕ ਮਸਤਾਨਾ ਜੋਗੀ। ਤੇ ਲਾਸਟ ਵਾਲੇ ਦੋ ਪੈਰੇ ਆਪਾਂ ਹੁਣ ਦੇਖਦੇ ਹਾਂ।
ਬਾਬਰ ਦੇ ਜੇਲ ਖਾਨੇ, ਪੀਸਣ ਨੂੰ ਮਿਲਦੇ ਦਾਣੇ। ਬਾਬਰ ਦੇ ਜੇਲ ਖਾਨੇ, ਪੀਸਣ ਨੂੰ ਮਿਲਦੇ ਦਾਣੇ। ਚੱਕੀ ਤੇ ਘੁੰਮੇ ਆਪ ਮੁਹਾਰ, ਇੱਕ ਮਸਤਾਨਾ ਜੋਗੀ।
Takeya Mai Babar De Darbar, ਇੱਕ ਮਸਤਾਨਾ ਜੋਗੀ। ਤੇ ਆਖਰੀ ਅੰਤਰਾ।
ਜੰਗਲਾਂ ਵਿੱਚ ਡੇਰਾ ਲਾ ਕੇ, ਪੱਥਰਾਂ ਨੂੰ ਮੋਮ ਬਣਾ ਕੇ। ਜੰਗਲਾਂ ਵਿੱਚ ਡੇਰਾ ਲਾ ਕੇ, ਪੱਥਰਾਂ ਨੂੰ ਮੋਮ ਬਣਾ ਕੇ। ਪੰਜਾ ਤੇ ਲਾਇਆ ਵਿੱਚ ਪਹਾੜ, ਇੱਕ ਮਸਤਾਨਾ ਜੋਗੀ।
ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਗੀਤ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।